ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਜ਼ੀਨੋਹਾ ਬਾਰੇ। ਇਹ ਮਹਾਰਾਸ਼ਟਰ ਦੇ ਸਿੰਧੂਦੁਰਗ ਇਲਾਕੇ ਵਿੱਚ ਇੱਕ ਪ੍ਰੋਜੈਕਟ ਹੈ।
ਹਾਂਜੀ, ਬਿਲਕੁਲ। ਤੇ ਸੁਣਨ ਚ ਆਇਆ ਹੈ ਕਿ ਤੰਦਰੁਸਤੀ, ਖੇਤੀਬਾੜੀ ਤੇ ਰਿਹਾਇਸ਼ ਦਾ ਮਤਲਬ ਇੱਕ ਸੁਮੇਲ ਜਿਹਾ ਬਣਾਉਣ ਦੀ ਕੋਸ਼ਿਸ਼ ਹੈ।
ਹਾਂ, ਇਹਨਾਂ ਦੇ ਕਾਗਜ਼ਾਂ 'ਚ ਇਸ ਨੂੰ ਅਨੁਭਵੀ ਜੀਵਨ ਜਾਂ ਕਹਿ ਲਓ ਕੌਨਸ਼ੀਅਸ ਲਿਵਿੰਗ ਵਾਲੀ ਥਾਂ ਦੱਸਿਆ ਗਿਆ।
ਅੱਛਾ, ਕੌਨਸ਼ੀਅਸ ਲਿਵਿੰਗ। ਹਾਂ, ਤੇ ਇਹ ਸਿੰਧੂਦੁਰਗ 'ਚ ਹੈ, ਜਿਹੜਾ ਗੋਆ ਦੇ ਬਿਲਕੁਲ ਨੇੜੇ ਹੈ ਤੇ ਉਹ ਕਾਫੀ ਤੇਜ਼ੀ ਨਾਲ ਟੂਰਿਜ਼ਮ ਲਈ ਮਸ਼ਹੂਰ ਹੋ ਰਿਹਾ ਹੈ।
ਹੂੰ ਤਾਂ ਮਤਲਬ ਇੱਕ ਪਾਸੇ ਤਾਂ ਸੁਚੇਤ ਜੀਵਨ ਦੀ ਗੱਲ ਹੋ ਰਹੀ ਹੈ ਤੇ ਦੂਜੇ ਪਾਸੇ ਉੱਥੇ ਵੱਡੇ ਪੱਧਰ ਤੇ ਡਿਵੈਲਪਮੈਂਟ ਵੀ ਚੱਲ ਰਹੀ ਹੈ।
ਸਹੀ ਗੱਲ ਹੈ। ਇਹ ਦੋਵੇਂ ਚੀਜ਼ਾਂ ਇਕੱਠੀਆਂ ਕਿਵੇਂ ਚੱਲਣਗੀਆਂ, ਦੇਖਣ ਵਾਲੀ ਗੱਲ ਹੈ।
ਚਲੋ ਫਿਰ ਇਸੇ ਨੂੰ ਖੋਲ੍ਹਦੇ ਹਾਂ। ਇਹ ਸੁਚੇਤ ਜੀਵਨ ਦਾ ਅਸਲ ਮਤਲਬ ਕੀ ਕੱਢ ਰਹੇ ਨੇ? ਕੀ ਇਹ ਸਿਰਫ ਵਧੀਆ ਸਹੂਲਤਾਂ ਨੇ ਜਾਂ ਮਤਲਬ ਕੋਈ ਡੂੰਘੀ ਸੋਚ ਹੈ ਇਸ ਪਿੱਛੇ?
ਦੇਖੋ, ਜਿਵੇਂ ਦੱਸਿਆ ਗਿਆ ਹੈ, ਇਹ ਕੁਦਰਤ ਨਾਲ ਜੁੜੀ ਜੀਵਨ ਸ਼ੈਲੀ ਹੈ, ਜ਼ੋਰ ਤੰਦਰੁਸਤੀ ਤੇ ਹੈ, ਭਾਈਚਾਰੇ ਤੇ ਹੈ। ਹੈ ਤਾਂ ਇਹ ਇੱਕ ਗੇਟਡ ਕਮਿਊਨਿਟੀ ਜਿੱਥੇ ਰਿਹਾਇਸ਼ੀ ਪਲਾਟ ਨੇ।
ਅੱਛਾ।
ਪਰ ਖਾਸ ਗੱਲ ਇਹਨਾਂ ਦੀਆਂ ਸਹੂਲਤਾਂ ਨੇ, ਜਿਵੇਂ ਇੱਕ wellness ਜ਼ੋਨ।
Wellness ਜ਼ੋਨ, ਕੀ ਕੁਝ ਹੈ ਉਸ ਵਿੱਚ?
ਉਹਦੇ ਵਿੱਚ ਯੋਗਾ ਪਵੇਲੀਅਨ ਹੈ, ਮੈਗਨੀਸ਼ੀਅਮ ਪੂਲ ਹੈ, ਆਯੁਰਵੈਦਿਕ ਇਲਾਜ ਨੇ।
ਆਯੁਰਵੈਦਿਕ?
ਹਾਂਜੀ, ਤੇ AYUSH ਪ੍ਰਮਾਣਿਤ ਦੇਖਭਾਲ ਵੀ, ਯਾਨੀ ਕਿ ਆਪਣੀਆਂ ਜਿਹੜੀਆਂ ਰਵਾਇਤੀ ਭਾਰਤੀ ਇਲਾਜ ਪ੍ਰਣਾਲੀਆਂ ਨੇ, ਉਹਨਾਂ ਤੇ ਆਧਾਰਿਤ।
ਮੈਗਨੀਸ਼ੀਅਮ ਪੂਲ, ਇਹ ਤਾਂ ਕੁਝ ਨਵਾਂ ਜਿਹਾ ਲੱਗਿਆ। ਪਰ ਮੈਂ ਇਹ ਵੀ ਪੜ੍ਹਿਆ ਸੀ ਕਿ ਉੱਥੇ ਕੋਈ ਹਨੇਰੇ ਤੇ ਸਾਊਂਡ ਪ੍ਰੂਫ ਕਮਰੇ ਵੀ ਨੇ। ਇਹ ਥੋੜ੍ਹਾ ਅਜੀਬ ਨਹੀਂ?
ਹਾਂ, ਉਹਦਾ ਜ਼ਿਕਰ ਹੈਗਾ ਵਾ। ਦੇਖੋ, ਇਹ ਸ਼ਾਇਦ ਡੂੰਘੀ ਰਿਲੈਕਸੇਸ਼ਨ ਵਾਸਤੇ ਹੋਣ, ਜਾਂ ਫਿਰ ਉਹ ਅੱਜਕੱਲ੍ਹ ਚੱਲਿਆ ਨਾ ਸੈਂਸਰੀ ਡਿਪਰੀਵੇਸ਼ਨ, ਉਹਦੇ ਲਈ।
ਅੱਛਾ, ਹੋ ਸਕਦਾ ਹੈ।
ਹਾਂ, ਮਤਲਬ ਸਭ ਕੁਝ ਉਸੇ ਅਨੁਭਵੀ ਜੀਵਨ ਵਾਲੇ ਪਾਸੇ ਨੂੰ ਜਾਂਦਾ ਲੱਗਦਾ ਹੈ। ਫਿਰ ਕੁਦਰਤ ਤੇ ਵੀ ਕਾਫੀ ਜ਼ੋਰ ਹੈ, ਪਰਮਾਕਲਚਰ ਗਾਰਡਨ ਨੇ।
ਪਰਮਾਕਲਚਰ, ਉਹ ਕੀ ਹੁੰਦਾ ਹੈ?
ਉਹ ਜਿਵੇਂ ਕੁਦਰਤੀ ਈਕੋਸਿਸਟਮ ਦੀ ਨਕਲ ਕਰਕੇ ਖੇਤੀ ਕਰਨੀ। ਫਿਰ ਐਕਵਾਪੋਨਿਕ ਸਿਸਟਮ ਵੀ ਹੈ, ਜਿੱਥੇ ਮੱਛੀਆਂ ਤੇ ਪੌਦੇ ਇਕੱਠੇ ਪਾਲੇ ਜਾਂਦੇ ਨੇ। ਫਲਾਂ ਦੇ ਬਾਗ ਵੀ ਨੇ।
ਵਾਹ, ਤਾਂ ਮਤਲਬ ਇਹ ਸਿਰਫ ਰਹਿਣ ਦੀ ਥਾਂ ਨਹੀਂ, ਸਗੋਂ ਇੱਕ ਪੂਰਾ ਮਾਹੌਲ, ਇੱਕ ਈਕੋਸਿਸਟਮ ਬਣਾ ਰਹੇ ਨੇ।
ਤਾਂ ਪਿੱਛੇ ਇੱਕ ਈਵੀ ਦੇਣ ਦੀ ਯੋਜਨਾ ਹੈ, ਨਾਲੇ ਪਾਣੀ ਦੀ ਸੰਭਾਲ, ਰੀਸਾਈਕਲਿੰਗ, ਕੰਪੋਸਟਿੰਗ ਵਗੈਰਾ।
ਹੂੰ
ਤੇ ਘਰ ਬਣਾਉਣ ਲੱਗੇ ਵੀ ਟਿਕਾਊ ਸਮੱਗਰੀ ਵਰਤਣ ਦਾ ਵਿਕਲਪ ਹੋਵੇਗਾ, ਰੇਨ ਵਾਟਰ ਹਾਰਵੈਸਟਿੰਗ ਵਗੈਰਾ।
ਤੇ ਲੋਕਾਂ ਦੇ ਮਿਲਣ ਜੁਲਣ ਲਈ?
ਹਾਂ, ਉਹਦੇ ਲਈ gurukul ਹੈ, ਜਿੱਥੇ ਭਾਰਤੀ ਕਲਾਵਾਂ ਸਿਖਾਈਆਂ ਜਾਣਗੀਆਂ। ਕਮਿਊਨਿਟੀ ਕਲੱਬ ਹਾਊਸ ਹੈ, ਖੁੱਲ੍ਹੇ ਲਾਨ ਨੇ, ਐਂਫੀਥੀਏਟਰ ਵੀ।
ਅੱਛਾ, ਇੱਕ ਜ਼ੈੱਡ ਟੂ ਪ੍ਰੋਜੈਕਟ ਦਾ ਵੀ ਜ਼ਿਕਰ ਸੀ?
ਹਾਂ, ਉਹ ਇੱਕ ਖਾਸ ਹਿੱਸਾ ਹੈ ਇਸ ਦਾ। ਕੋਈ ਵੀਹ ਏਕੜ 'ਚ ਪੰਦਰਾਂ ਸੌ ਤੋਂ ਵੱਧ ਪਲਾਟ, ਤੇ ਕਈ ਬੀਚਾਂ ਤੋਂ ਨੇੜੇ ਦੱਸਿਆ ਗਿਆ, ਨੌਂ ਤੋਂ ਇੱਕੀ ਮਿੰਟ ਦੀ ਦੂਰੀ ਤੇ।
ਠੀਕ ਹੈ। ਤਾਂ Zinoha ਆਪਣੇ ਅੰਦਰ ਤਾਂ ਇੱਕ ਸ਼ਾਂਤ ਕੁਦਰਤੀ ਜਿਹਾ ਮਾਹੌਲ ਸਿਰਜ ਰਿਹਾ ਹੈ, ਪਰ ਬਾਹਰ ਸਿੰਧੂਦੁਰਗ ਵਿੱਚ ਤਾਂ ਕਾਫੀ ਕੁਝ ਬਦਲ ਰਿਹਾ ਹੈ ਨਾ?
ਹਾਂਜੀ, ਬਿਲਕੁਲ। ਇਹੀ ਤਾਂ ਕਹਾਣੀ ਦਾ ਦੂਜਾ ਤੇ ਸ਼ਾਇਦ ਜ਼ਿਆਦਾ ਵੱਡਾ ਪਹਿਲੂ ਹੈ। ਸਿੰਧੂਦੁਰਗ 'ਚ ਬਹੁਤ ਤੇਜ਼ੀ ਨਾਲ ਬਦਲਾਅ ਆ ਰਿਹਾ।
ਕਿਸ ਤਰ੍ਹਾਂ ਦਾ ਬਦਲਾਅ?
ਸਭ ਤੋਂ ਵੱਡਾ ਕਾਰਨ ਤਾਂ ਨਵਾਂ ਗੋਆ ਇੰਟਰਨੈਸ਼ਨਲ ਏਅਰਪੋਰਟ ਹੈ, ਮੋਪਾ ਵਾਲਾ। ਛੱਬੀ ਸੌ ਕਰੋੜ ਦਾ ਨਿਵੇਸ਼ ਹੋਇਆ ਉਸ ਤੇ।
ਅੱਛਾ, ਹਾਂ, ਸੁਣਿਆ ਸੀ।
ਉਹਦੇ ਨਾਲ ਕਨੈਕਟੀਵਿਟੀ ਤੇ ਟੂਰਿਜ਼ਮ ਬਹੁਤ ਵਧ ਰਿਹਾ ਹੈ।
ਤੇ ਏਅਰਪੋਰਟ ਦੇ ਨੇੜੇ ਹੀ ਦੋ ਸੌ ਬੱਤੀ ਏਕੜ 'ਚ ਇੱਕ ਪੂਰੀ ਏਰੋ ਸਿਟੀ ਬਣਾਉਣ ਦੀ ਯੋਜਨਾ ਹੈ, ਹੋਟਲ, ਰਿਜ਼ੋਰਟ ਵਗੈਰਾ ਲਈ।
ਦੋ ਸੌ ਬੱਤੀ ਏਕੜ?
ਹਾਂ।
ਕਾਫੀ ਵੱਡਾ ਪਲਾਨ ਆ। ਤੇ ਸਿਰਫ ਏਅਰਪੋਰਟ ਹੀ ਨਹੀਂ, ਹੋਰ ਵੀ ਕੁਝ ਹੋ ਰਿਹਾ ਹੋਣਾ?
ਹਾਂਜੀ, ਬਹੁਤ ਕੁਝ। ਉੱਤਰੀ ਗੋਆ 'ਚ ਦੋ ਨਵੇਂ I T park ਬਣ ਰਹੇ ਨੇ। ਵੱਡੇ ਹੋਟਲ ਬ੍ਰਾਂਡ ਜਿਵੇਂ ਤਾਜ ਹੋ ਗਿਆ, ਸਰੋਵਰ ਪੋਰਟੀਕੋ, ਇਹ ਸਭ ਪੰਜ ਸਿਤਾਰਾ ਰਿਜ਼ੋਰਟ ਖੋਲ ਰਹੇ ਨੇ ਨੇੜੇ ਤੇੜੇ।
ਤਾਜ ਵੀ?
ਹਾਂ, ਤਾਜ ਦਾ ਤਾਂ ਇੱਕ ਹੋਰ ਵੱਡਾ ਪ੍ਰੋਜੈਕਟ ਆ ਰਿਹਾ ਕੋਈ ਚੁਰੰਜਾ ਹੈਕਟੇਅਰ ਵਿੱਚ। ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ ਟੂਰਿਜ਼ਮ ਵਧਾਉਣ ਤੇ, ਇੱਕ ਸੌ ਪਚਪਨ ਕਰੋੜ ਤੋਂ ਵੱਧ ਦਾ ਨਿਵੇਸ਼ ਕਰ ਰਹੀ ਹੈ।
ਠੀਕ।
ਤੇ ਫਿਰ ਹੈਗਾ ਵਾ ਕੋਂਕਣ ਐਕਸਪ੍ਰੈਸਵੇ। ਇਹ ਕੋਈ ਛੋਟੀ-ਮੋਟੀ ਸੜਕ ਨਹੀਂ।
ਹਾਂ, ਇਹ ਕੀ ਚੀਜ਼ ਹੈ?
ਇਹ ਛੱਬੀ ਹਜ਼ਾਰ ਕਰੋੜ ਦਾ ਪ੍ਰੋਜੈਕਟ ਆ, ਚਾਰ ਸੌ ਅਠਾਨਵੇਂ ਕਿਲੋਮੀਟਰ ਲੰਬਾ ਮੁੰਬਈ ਗੋਆ ਸੁਪਰ ਹਾਈਵੇ। ਸੋਚੋ ਕਿੰਨਾ ਫਰਕ ਪੈਗਾ ਆਉਣ ਜਾਣ 'ਚ।
ਹਾਂ, ਛੱਬੀ ਹਜ਼ਾਰ ਕਰੋੜ, ਇਹ ਤਾਂ ਬਹੁਤ ਹੀ ਵੱਡੇ ਪੱਧਰ ਦੀ ਗੱਲ ਹੋ ਗਈ। ਫਿਰ ਇਸ ਸਭ ਦੇ ਵਿੱਚ ਜ਼ੀਨੋਹਾ ਦਾ ਉਹ ਦਾਅਵਾ ਕਿ ਇਹ ਗੋਆ ਦਾ ਸ਼ਾਂਤ ਬਦਲ ਹੈ, ਇਹ ਕਿਵੇਂ ਟਿਕਦਾ ਹੈ?
ਹਾਂ, ਦੇਖੋ, ਸਰੋਤਾਂ 'ਚ ਤਾਂ ਇਹੀ ਪੇਸ਼ ਕੀਤਾ ਗਿਆ ਹੈ ਕਿ ਇਹ ਗੋਆ ਦੀ ਭੀੜ-ਭਾੜ ਤੋਂ ਦੂਰ ਇੱਕ ਸ਼ਾਂਤ ਜਗ੍ਹਾ ਹੈ, ਜਿੱਥੇ ਕੁਦਰਤ ਦਾ ਆਨੰਦ ਮਾਣਿਆ ਜਾ ਸਕਦਾ ਹੈ।
ਪਰ ਇੰਨੀ ਵੱਡੀ ਡਿਵੈਲਪਮੈਂਟ ਨਾਲ ਸ਼ਾਂਤੀ ਕਿੰਨੀ ਕੁ ਰਹੇਗੀ?
ਇਹ ਸਵਾਲ ਤਾਂ ਬਣਦਾ ਹੈ ਬਿਲਕੁਲ। ਵੈਸੇ ਉਹ ਇਹ ਵੀ ਕਹਿੰਦੇ ਨੇ ਕਿ ਸਥਾਨਕ ਲੋਕਾਂ ਨੂੰ ਨਾਲ ਲੈ ਕੇ ਚੱਲ ਰਹੇ ਨੇ। ਕੋਈ ਸੱਠ ਪਰਸੈਂਟ ਤੋਂ ਵੱਧ ਸਟਾਫ ਉੱਥੋਂ ਦੇ ਲੋਕਾਂ ਚੋਂ ਹੀ ਰੱਖਿਆ ਗਿਆ। ਰੋਜ਼ਗਾਰ ਵਗੈਰਾ ਦੇਣ ਦਾ ਮਕਸਦ ਹੈ।
ਹੂੰ ਤਾਂ ਚਲੋ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ Zinoha sindhudurg ਵਿੱਚ ਇੱਕ ਅਜਿਹਾ ਪ੍ਰੋਜੈਕਟ ਬਣ ਰਿਹਾ ਜੋ ਸੁਚੇਤ ਜੀਵਨ ਦਾ ਇੱਕ ਖਾਸ ਕਿਸਮ ਦਾ ਮਾਡਲ ਦੇ ਰਿਹਾ, ਕੁਦਰਤ ਤੇ ਜ਼ੋਰ, ਤੰਦਰੁਸਤੀ ਤੇ ਜ਼ੋਰ।
ਹਾਂਜੀ, ਬਿਲਕੁਲ। ਪਰ ਇਹ ਸਭ ਉਸ ਇਲਾਕੇ 'ਚ ਹੋ ਰਿਹਾ ਹੈ ਜਿਹੜਾ ਖੁਦ ਬਹੁਤ ਵੱਡੇ ਬਦਲਾਅ 'ਚੋਂ ਲੰਘ ਰਿਹਾ ਹੈ। ਨਵਾਂ ਏਅਰਪੋਰਟ, ਵੱਡੇ ਹਾਈਵੇ, ਵੱਡੇ ਹੋਟਲ।
ਗੋਆ ਦਾ ਸ਼ਾਂਤ ਬਦਲ ਬਣਨ ਦੀ ਕੋਸ਼ਿਸ਼, ਪਰ ਤੇਜ਼ ਵਿਕਾਸ ਦੇ ਨਾਲ-ਨਾਲ।
ਕਿ ਸਰੋਤਾਂ 'ਚ ਸਾਫ਼ ਲਿਖਿਆ ਕਿ ਇਹ ਸਾਰੀਆਂ ਯੋਜਨਾਵਾਂ ਤੇ ਵੇਰਵੇ ਸਿਰਫ ਸੰਕੇਤਕ ਨੇ, ਮਤਲਬ ਬਦਲ ਸਕਦੇ ਨੇ।
ਅੱਛਾ, ਤਾਂ ਅਖੀਰ ਵਿੱਚ ਇੱਕ ਸਵਾਲ ਮਨ 'ਚ ਆਉਂਦਾ ਹੈ। ਜਦੋਂ ਕੋਈ ਪ੍ਰੋਜੈਕਟ ਐਨਾ ਜ਼ੋਰ ਸੁਚੇਤ ਤੇ ਕੁਦਰਤੀ ਹੋਣ ਤੇ ਲਾ ਰਿਹਾ ਹੋਵੇ, ਪਰ ਉਹ ਖੁਦ ਹੀ ਇੱਕ ਤੇਜ਼ੀ ਨਾਲ ਵਿਕਾਸ ਕਰ ਰਹੇ ਇਲਾਕੇ ਦਾ ਹਿੱਸਾ ਹੋਵੇ, ਤਾਂ ਕੀ ਆਦਰਸ਼ ਤੇ ਅਸਲੀਅਤ ਆਪਸ ਵਿੱਚ ਟਕਰਾਉਂਦੇ ਨਹੀਂ? ਇਸ ਬਾਰੇ ਸੋਚਣ ਲਈ ਛੱਡ।